ਹਾਂਜੀ, ਕੀ ਹਾਲ ਨੇ ਦੋਸਤੋ? ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਹੁਣ ਸਭ ਤੋਂ ਪਹਿਲਾਂ ਆਪਾਂ ਇੱਕ ਐਕਸਰਸਾਈਜ਼ ਕਰਾਂਗੇ। ਅੱਖਾਂ ਬੰਦ ਕਰ ਲਓ ਤੇ ਆਪਦੀ ਚੇਤਨਾ ਜਿੱਥੇ ਲੇਡੀਜ਼ ਬਿੰਦੀ ਲਾਉਂਦੀਆਂ ਉੱਥੇ ਲੈ ਆਓ। ਲੰਮੇ ਲੰਮੇ ਦੋ ਸਾਹ ਲਓ। ਕਿਸੇ ਨੇ ਵੀ ਰਾਵਣ ਬਾਰੇ ਨਹੀਂ ਸੋਚਣਾ, ਰਾਵਣ ਕਿੱਦਾਂ ਦਾ ਦਿਸਦਾ ਸੀਗਾ, ਕੀ ਉਹਦੀ ਹਾਈਟ ਸੀਗੀ, ਰਾਵਣ ਬਾਰੇ ਬਿਲਕੁਲ ਨਹੀਂ ਸੋਚਣਾ। ਹੋਰ ਜੋ ਮਰਜ਼ੀ ਸੋਚੀ ਜਾਓ, ਊਲ ਜਲੂਲ ਗੱਲਾਂ, ਬਟ ਰਾਵਣ ਬਾਰੇ ਕਿਸੇ ਨੇ ਵੀ ਨਹੀਂ ਸੋਚਣਾ। ਹੁਣ ਸਾਰੇ ਅੱਖਾਂ ਖੋਲ੍ਹ ਲਓ। ਤੁਸੀਂ ਇਹ ਦੇਖੋਗੇ ਵੀ ਇਹ ਤਾਂ ਆਪਾਂ meditation ਬਿਲਕੁਲ ਚੰਦ ਸਕਿੰਟਾਂ ਦੀ ਹੀ ਕੀਤੀ ਸੀ ਤੇ ਮੈਂ ਤੁਹਾਨੂੰ ਕਿਹਾ ਰਾਵਣ ਬਾਰੇ ਤੁਸੀਂ ਨਹੀਂ ਸੋਚਣਾ, ਤੇ ਸਭ ਤੋਂ ਪਹਿਲਾਂ ਰਾਵਣ ਹੀ ਹਰ ਇੱਕ ਦੇ ਦਿਮਾਗ 'ਚ ਆਇਆ ਹੋਊਗਾ। ਇਹਦਾ ਕੀ ਕਾਰਨ ਆ? ਇਹਦਾ ਕਾਰਨ ਕਾਰਨ ਹੈ ਆਪਣਾ ਮਨ, ਜੋ ਊਲ ਜਲੂਲ ਗੱਲਾਂ ਸਿੱਟੀ ਜਾਂਦਾ ਰਹਿੰਦਾ, ਬੰਬਾੜੀ ਗੱਲਾਂ ਦੀ ਕਰੀ ਜਾਂਦਾ ਰਹਿੰਦਾ। ਤੂੰ ਇਹਦੇ ਨਾਲੋਂ ਅੱਗੇ ਵੱਧ, ਇਹ ਤੇਰਾ ਕੰਪੀਟੀਟਰ ਆ, ਤੂੰ ਤੇਰੀ ਕੋਈ ਇੱਜ਼ਤ ਨਹੀਂ ਕਰ ਰਿਹਾ, ਤੂੰ ਹੋਰ ਇੱਜ਼ਤ ਵਧਾ, ਈਗੋ ਲਿਆਈ ਰੱਖਦਾ। ਉਹ ਉਹ ਕੀ ਆ ਤੇਰੇ ਸਾਹਮਣੇ, ਉਹਨੂੰ ਬੜੀ ਗੱਲ ਕਰਨ ਦੀ ਅਗਲਾ, ਤੇਰਾ ਦਿਮਾਗ ਕਿੰਨਾ ਤੇਜ਼ ਆ, ਸਾਰਾ ਦਿਨ ਊਈਂ ਊਲ ਜਲੂਲ ਗੱਲਾਂ। ਦਿਮਾਗ ਬੰਦੇ ਦਾ ਊਈਂ ਬਸ ਬੰਬਾੜੀ ਕਰੀ ਰੱਖਦਾ ਵਿਚਾਰਾਂ ਦੀ। ਅਤੇ ਇਹ ਜਿਹੜੇ ਵਿਚਾਰ ਆ, ਮਨ ਦੁਆਰਾ ਵਿਚਾਰ ਆਉਂਦੇ ਆ, ਹੈ ਨਾ, ਜਿਨ੍ਹਾਂ 'ਤੇ ਆਪਾਂ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਗੌ ਜਦੋਂ ਆਪਾਂ ਡੇਲੀ ਦੇ ਸੱਠ ਹਜ਼ਾਰ ਵਿਚਾਰ ਆਉਂਦੇ ਆ, ਸਾਇੰਸ ਕਹਿੰਦੀ ਆ ਆਪਣੀ, ਡੇਲੀ ਦੇ ਹਰ ਇੱਕ ਇਨਸਾਨ ਦੇ ਦਿਮਾਗ ਅੰਦਰ। ਕਈ ਵਿਚਾਰ ਇੱਦਾਂ ਦੇ ਵੀ ਹੁੰਦੇ ਜਿਨ੍ਹਾਂ 'ਤੇ ਆਪਾਂ ਗੌਰ ਕਰਦੇ ਹਾਂ, ਕਈ ਊਈਂ ਊਲ ਜਲੂਲ ਚੱਲੀ ਜਾਂਦੇ ਰਹਿੰਦੇ ਆ, ਪਤਾ ਹੀ ਨਹੀਂ ਲੱਗਦਾ ਵੀ ਚੱਲੀ ਵੀ ਜਾਂਦੇ ਆ ਕਿ ਨਹੀਂ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਆਪਾਂ ਕਿਸੇ ਵਿਚਾਰ 'ਤੇ ਗੌਰ ਕਰਦੇ ਹਾਂ, ਉਹ ਆਪਣਾ ਕਰਮ ਬਣਦਾ। ਵਿਚਾਰ ਤਾਂ ਬਹੁਤ ਚੱਲੀ ਜਾਂਦੇ ਰਹਿੰਦੇ ਆ, ਮਨ ਨੇ ਵਿਚਾਰ ਲਿਆਉਣੇ ਹੀ ਲਿਆਉਣੇ ਆ। ਅੱਜ ਆਪ ਮੈਂ ਅੱਜ ਮੈਂ ਤੁਹਾਨੂੰ meditation ਕਰਨੀ ਸਿਖਾਉਣਾ, ਮੇਨ ਮਤਲਬ meditation. ਮਨ ਵਿੱਚ ਵਿਚਾਰ ਚੱਲੀ ਹੀ ਜਾਂਦੇ ਰਹਿੰਦੇ ਆ, ਇਹਨੂੰ meditation ਨਾਲ ਕੰਟਰੋਲ ਨਹੀਂ ਕਰ ਸਕਦੇ। ਇਹਨਾਂ ਨੂੰ ਆਪਾਂ ਦਿਸ਼ਾ ਦੇਣੀ ਆ ਵੀ ਆਪਾਂ ਨੂੰ ਚੰਗੇ ਵਿਚਾਰ ਆਉਣ, ਅਤੇ ਵਿਚਾਰਾਂ ਨੂੰ ਅਬਜ਼ਰਵ ਕਰਨਾ ਆਪਾਂ ਵੀ ਕਿੱਦਾਂ ਦੇ ਆਪਾਂ ਨੂੰ ਵਿਚਾਰ ਅਬਜ਼ਰਵ ਵਿਚਾਰ ਆ ਰਹੇ ਆ, ਉਹਨਾਂ ਦੀ ਆਪਾਂ ਦਿਸ਼ਾ ਪਲਟਣੀ ਹੈ। ਨੈਗੇਟਿਵ ਆ ਰਹੇ ਆ ਤਾਂ ਉਹਨਾਂ ਨੂੰ ਪੋਜ਼ੀਟਿਵ ਕਰਨਾ, ਅਬਜ਼ਰਵ ਕਰਦੇ ਰਹਿਣਾ, ਉਹ ਮੈਂ ਤੁਹਾਨੂੰ ਅੱਜ ਸਿਖਾਊਂਗਾ। ਕਿਉਂਕਿ ਜ਼ਿਆਦਾਤਰ ਕੀ ਹੁੰਦਾ, ਜ਼ਿਆਦਾਤਰ ਆਪਾਂ ਪਾਸਟ ਵਿੱਚ ਭੱਜਦੇ ਰਹਿੰਦੇ ਹਾਂ। ਜ਼ਿਆਦਾਤਰ ਲੋਕ ਪਾਸਟ ਦੀਆਂ ਗੱਲਾਂ ਸੋਚੀ ਜਾਂਦੇ ਰਹਿੰਦੇ ਆ ਜਾਂ ਫਿਊਚਰ ਦੀਆਂ ਗੱਲਾਂ ਸੋਚੀ ਜਾਂਦੇ ਰਹਿੰਦੇ ਆ।
Past, future. ਦੇਖੋ, ਇੱਕ ਮੇਰੀ ਗੱਲ ਧਿਆਨ ਨਾਲ ਸਮਝੋ ਸਾਰੇ ਜਣੇ। ਜੇ ਤੁਸੀਂ ਪਾਸਟ ਵਿੱਚ ਵਾਰ-ਵਾਰ ਭੱਜ ਰਹੇ ਹੋ, ਪਾਸਟ ਦੀਆਂ ਪੁਰਾਣੀਆਂ ਗੱਲਾਂ ਸੋਚ ਰਹੇ ਹੋ, ਜਾਂ ਤੁਸੀਂ ਫਿਊਚਰ ਅੱਗੇ ਸੋਚ ਰਹੇ ਹੋ ਦਸ ਦਸ ਸਾਲਾਂ ਬਾਅਦ, ਦੇਖੋ ਇੱਕ ਅੱਧੇ ਦਿਨ ਨਾਲ ਸੋਚਣ ਨਾਲ ਕੁਛ ਨਹੀਂ ਹੁੰਦਾ। ਰੈਗੂਲਰ ਬੇਸਿਸ 'ਤੇ ਵਾਰ-ਵਾਰ ਪਾਸਟ ਫਿਊਚਰ ਵਿੱਚ ਭੱਜ ਰਹੇ ਹੋ, ਉਹਦੇ ਨਾਲ ਤੁਹਾਡੀ ਬਾਡੀ ਬਿਮਾਰ ਹੋਊਗੀ। ਉਹਦਾ ਕਾਰਨ ਸਾਇੰਸ ਵੀ ਕਹਿੰਦੀ ਉਹਦਾ ਕਾਰਨ ਇਹ ਆ ਵੀ ਤੁਸੀਂ ਪ੍ਰੈਜ਼ੈਂਟ ਮੂਮੈਂਟ ਵਿੱਚ ਨਹੀਂ ਰਹਿ ਰਹੇ। ਦੇਖੋ, ਜੇ ਮੈਂ ਅੰਮ੍ਰਿਤਸਰੋਂ ਜਲੰਧਰ ਵੀ ਜਾਣਾ ਤਾਂ ਐਵਰੇਜ ਟਾਈਮ ਮੈਨੂੰ ਡੇਢ ਘੰਟਾ ਲੱਗ ਜਾਣਾ, ਬਟ ਮੇਰਾ ਮਨ ਸਕਿੰਟਾਂ ਦੇ ਵੀ ਕੁਛ ਸਕਿੰਟਾਂ ਵਿੱਚ ਜਲੰਧਰ ਜਾ ਸਕਦਾ। ਜਲੰਧਰ ਛੱਡੋ, ਕੈਨੇਡਾ, ਆਸਟ੍ਰੇਲੀਆ, ਇੱਥੇ ਬੈਠਾ ਮੈਂ ਸਕਿੰਟਾਂ 'ਚ ਆਪਦੀ ਸੋਚ ਨੂੰ ਪਤਾਲ ਵਿੱਚ ਲਿਜਾ ਸਕਦਾ। ਇੰਨਾ ਗਤੀਸ਼ੀਲ ਆ ਮਨ ਤੁਹਾਡਾ। ਅਤੇ ਜੇ ਮਨ ਨੂੰ ਘੋੜੇ ਵਾਂਗੂ ਭਜਾ ਰਹੇ ਹੋ ਨਾ, ਬਾਡੀ ਤੁਹਾਡੀ ਅਲਾਓ ਹੀ ਨਹੀਂ ਕਰ ਰਹੀ। ਬਾਡੀ ਕਹਿੰਦੀ ਯਾਰ ਮੈਂ ਜਲੰਧਰ ਜਾਣਾ, ਮੈਨੂੰ ਡੇਢ ਘੰਟਾ ਲੱਗ ਜੂਗਾ, ਅਤੇ ਤੂੰ ਪਹਿਲਾਂ ਕਿਉਂ ਜਾਈ ਜਾਂਦਾ? ਮਤਲਬ ਤੁਹਾਡੀ ਬਾਡੀ, ਤੁਹਾਡਾ ਮਨ ਸਿੰਕ ਹੈ ਨਹੀਂ ਗਾ। ਮਨ ਉੱਧਰ ਫਿਰ ਰਿਹਾ, ਬਾਡੀ ਇੱਧਰ ਫਿਰ ਰਹੀ ਆ। ਬਾਡੀ ਅਲਾਓ ਨਹੀਂ ਕਰ ਰਹੀ, ਮਨ ਮਨ ਭੱਜਿਆ ਜਾ ਰਿਹਾ। ਇਹਦੇ ਨਾਲ ਬਾਡੀ 'ਤੇ ਇਫੈਕਟ ਪਊਗਾ, ਅੰਦਰ ਔਰਗਨਾਂ 'ਤੇ ਇਫੈਕਟ ਪਊਗਾ। ਮਨ ਨੂੰ ਭੱਜਣ ਨਾ ਦਿਓ। ਅੱਜ ਮੈਂ ਤੁਹਾਨੂੰ ਇਹੀ ਸਿਖਾਉਣਾ, ਜੋ ਡੇਲੀ ਦੇ ਰੂਟੀਨ ਕੰਮ ਹੁੰਦੇ ਆ ਉਹਨਾਂ ਵਿੱਚ ਆਪਣੇ ਦਿਮਾਗ ਨੂੰ ਸਲੋ ਡਾਊਨ ਕਰੋ। ਸਲੋ ਡਾਊਨ ਦਾ ਮਤਲਬ ਇਹ ਆ, ਲੋਕ ਕੀ ਕਰਦੇ ਆ, ਕੋਈ ਪਰਮ ਪਿਤਾ ਦੀ ਫੋਟੋ ਅੱਗੇ ਜਿਵੇਂ ਘੰਟੀ ਵਜਾ ਰਿਹਾ ਕੋਈ, ਯਾਰ ਮੈਂ ਮੈਡੀਟੇਟ ਕਰ ਰਿਹਾ, ਪੂਜਾ ਕਰ ਰਿਹਾ, ਮਤਲਬ ਪੂਜਾ ਕਰ ਰਿਹਾ, ਘੰਟੀ ਵਜਾ ਰਿਹਾ। ਉਹ ਯਾਰ ਅੱਜ ਕੰਮ ਵਾਲੀ ਨਹੀਂ ਆਈ, ਉਹ ਕੰਮ ਵਾਲੀ ਨੂੰ ਫੋਨ ਕਰ ਰੋਟੀਆਂ ਲਾਹ ਕੇ ਜਾਵੇ, ਨਾਲੇ ਉਹ ਡਰਾਈਵਰ ਨੂੰ ਕਹਿ ਜਲਦੀ ਗੱਡੀ ਬਾਹਰ ਕੱਢੇ। ਮੈਡੀਟੇਟ ਕਰ ਰਿਹਾ, ਧਿਆਨ ਉੱਧਰ ਆ। ਇਹ ਕਾਹਦੀ ਮੈਡੀਟੇਟ ਆ? ਕਈ ਵਾਰੀ ਕੀ ਹੁੰਦਾ, ਕਈ ਵਾਰੀ ਆਪਾਂ ਕੰਮ ਕਰ ਰਹੇ ਹਾਂ ਕੋਈ, ਧਿਆਨ ਆਪਣਾ ਹੋਰ ਕਿਤੇ ਹੁੰਦਾ। ਉਹ ਆਪਾਂ ਮਨ ਨੂੰ ਪ੍ਰੈਕਟਿਸ ਕਰਵਾ ਰਹੇ ਹਾਂ ਵੀ ਤੂੰ ਭੱਜ, ਇੱਧਰ ਭੱਜ, ਉੱਧਰ ਭੱਜ। ਫਿਰ ਜਦੋਂ ਆਪਾਂ ਰੀਅਲ ਵਿੱਚ ਕੋਈ ਕੰਮ ਕਰਦੇ ਹਾਂ, ਆਪਣਾ ਮਨ ਨਹੀਂ ਟਿਕਦਾ। ਇਹਦੇ ਵਿੱਚ ਅੱਗੇ ਜਾ ਕੇ ਬਾਡੀ ਨੂੰ ਵੀ ਪ੍ਰੋਬਲਮ ਆਉਣਗੀਆਂ। ਮਨ ਨੂੰ ਟਿਕਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਸੰਤ ਕੀ ਕਰਦਾ? ਸੰਤ ਆਪਣੇ ਵਿਚਾਰਾਂ ਨੂੰ ਕੰਟਰੋਲ ਨਹੀਂ ਕਰਦਾ। ਉਹ ਕਹਿੰਦਾ ਪਹਾੜ ਵਿੱਚ ਜਾ, ਸਿਆਪਾ ਹੀ ਹੈ ਨਹੀਂ, ਆਈ ਜਾਣ ਵਿਚਾਰ, ਜਾਈ ਜਾਣ, ਵਿਚਾਰਾਂ 'ਤੇ ਮੈਂ ਗੌਰ ਹੀ ਨਹੀਂ ਕਰਨੀ। ਸਹੀ ਵਿਚਾਰ 'ਤੇ ਹੀ ਗੌਰ ਕਰਨੀ ਆ, ਐਵੇਂ ਫਾਲਤੂ ਵਿਚਾਰਾਂ 'ਤੇ ਗੌਰ ਹੀ ਨਹੀਂ ਕਰਦਾ ਉਹ। ਮਨ ਨੂੰ ਕਹਿੰਦਾ, ਮਨ ਤੂੰ ਮੈਨੂੰ ਪਤਾ ਤੂੰ ਮੈਨੂੰ ਪਾਗਲ ਕਰ ਦੇਂਗਾ, ਲੋਕਾਂ ਦੇ ਘਰ ਵਿਖਾ ਕੇ, ਲੋਕਾਂ ਦੀਆਂ ਗੱਡੀਆਂ ਵਿਖਾ ਕੇ। ਮੈਂ ਨਹੀਂ ਆਪਦੀ ਐਨਰਜੀ 'ਤੇ ਕਿਤੇ ਸਿੱਟਦਾ, ਮੈਂ ਆਪਦੇ ਕਰਮ ਕੰਨੀ ਹੀ ਆਪਦੀ ਐਨਰਜੀ ਲਾਉਣੀ ਆ, ਜੋ ਮੈਂ ਅੱਜ ਕਰਮ ਕਰਨਾ। ਇਸ ਕਰਕੇ ਮਨ ਦੇਖੋ, ਫਿਊਲ ਮਿਲਦਾ ਡੇਲੀ ਬੇਸਿਸ 'ਤੇ ਕੰਮ ਕਰਨ ਲਈ। ਮਨ ਤੁਹਾਡਾ ਤੁਹਾਡੀ ਐਨਰਜੀ ਚੂਸਦਾ, ਇੱਕ ਏਲੀਅਨ ਆ ਤੁਹਾਡੀ ਬਾਡੀ ਅੰਦਰ, ਉਹ ਚੂਸੀ ਜਾਂਦਾ ਰਹਿੰਦਾ। ਜਿੰਨੇ ਜ਼ਿਆਦਾ ਵਿਚਾਰ ਦਿਮਾਗ 'ਚ ਆ ਰਹੇ ਆ, ਉਨੀ ਬਾਡੀ ਦਾ ਫਿਊਲ ਖਰਚ ਹੋ ਰਿਹਾ ਤੁਹਾਡਾ।
ਉਨਾ ਤੁਹਾਡੇ ਅੰਦਰ ਆਲਸ ਆਊਗਾ, ਉਨੀ ਤੁਹਾਡੀ ਐਨਰਜੀ ਡਾਊਨ ਹੋਊਗੀ, ਛੇਤੀ ਥੱਕ ਜਾਓਗੇ। ਸਲੋ ਡਾਊਨ ਜਿੰਨਾ ਆਪਦੇ ਮਾਈਂਡ ਨੂੰ ਕਰੋਗੇ, ਤੁਹਾਡਾ ਕੋਈ ਕੰਮ ਰੁਕਿਆ ਪਿਆ, ਸਪੋਜ਼ ਕਰੋ ਕੋਈ ਸਰਕਾਰੀ ਕੰਮ ਆ, ਕੋਈ ਵੀ ਆ, ਮਨ ਥੱਕ ਰਿਹਾ ਵਾਰ-ਵਾਰ, ਮਨ ਤੁਹਾਨੂੰ ਥਕਾ ਰਿਹਾ, ਤੇਰਾ ਕੰਮ ਨਹੀਂ ਹੋ ਰਿਹਾ ਯਾਰ, ਕੀ ਕਰਿਆ ਜਾਵੇ, ਉਹਦਾ ਫੋਨ ਕਰਾਇਆ ਜਾਵੇ, ਐਂ ਚੋਂ ਮਨ ਨੂੰ ਸਲੋ ਡਾਊਨ ਕਰੋ ਵੀ ਕਾਕਾ ਤੂੰ ਮੇਰੇ ਅੰਦਰ ਵਿਚਾਰ ਨਾ ਲਿਆ, ਮੇਰਾ ਪਤਾ ਮੈਨੂੰ ਕੰਮ ਹੋ ਜਾਣਾ, ਮੇਰੇ ਪਰਮਾਤਮਾ ਨੇ ਕਰਾ ਦੇਣਾ, ਤੂੰ ਵਾਰ-ਵਾਰ ਮੈਨੂੰ ਉਲਝਾ ਨਾ, ਵਾਰ-ਵਾਰ ਵਿਚਾਰ ਨਾ ਲਿਆ ਮੇਰੇ ਅੰਦਰ, ਮੇਰਾ ਕੰਮ ਹੋ ਜਾਣਾ। ਸਲੋ ਡਾਊਨ ਕਰੋ, ਭੱਜਣ ਨਾ ਦਿਓ। ਉਹਦਾ ਫੋਨ ਕਰਾਵਾਂ, ਕੰਮ ਹੋਊਗਾ ਕਿ ਨਹੀਂ, ਕੱਲ੍ਹ ਨੂੰ ਜਾ ਕੇ ਆਉਣਾ ਇੱਥੇ, ਚਲੋ ਜੋ ਕਰਮ ਕਰਨੇ ਆ ਉਹ ਕਰੋ, ਬਟ ਮਨ ਨੂੰ ਉਲਝਾਓ ਨਾ, ਮਤਲਬ ਮਨ ਤੁਹਾਨੂੰ ਉਲਝਾਊਗਾ, ਮਨ ਨੂੰ ਭੱਜਣ ਨਾ ਦਿਓ ਘੋੜੇ ਵਾਂਗੂ। ਇਹਦੇ ਨਾਲ ਤੁਹਾਡੀ ਬਰੀਥ ਜੋ ਆਪਣੀ ਪ੍ਰਾਣ ਹੁੰਦੀ ਹੈ, ਪ੍ਰਾਣ ਊਰਜਾ ਉਖੜੂਗੀ। ਆਕਸੀਜਨ ਲੈਂਦੇ ਹਾਂ ਨਾ ਆਪਾਂ, ਉਖੜ ਜੂਗੀ ਇਹ, ਉਖੜਨ ਨਾਲ ਪ੍ਰੋਬਲਮਾਂ ਕ੍ਰੀਏਟ ਹੋ ਜਾਣਗੀਆਂ, ਹਾਰਟ ਬੀਟ ਸਹੀ ਕੰਮ ਨਹੀਂ ਕਰਨੀ। ਆਪਾਂ ਦੇਖਿਆ ਨਾ ਕਈ ਵਾਰੀ ਇਹੋ ਜਿਹੀ ਸਿਚੁਏਸ਼ਨ ਵਿੱਚ ਹੁੰਦੇ ਆ, ਆਪਾਂ ਨੂੰ ਡਰ ਲੱਗਦਾ ਤੇ ਆਪਾਂ ਆਏਂ ਸਾਹ ਉੱਤੋਂ ਹੀ ਲੈਣ ਲੱਗ ਜਾਂਦੇ, ਢਿੱਡ ਤੋਂ ਲੈਂਦੇ ਨਹੀਂ ਸਾਹ। ਸਾਹ ਢਿੱਡ ਤੋਂ ਹੀ ਲੈਣਾ ਹੁੰਦਾ ਸਹੀ ਸਹੀ ਸੰਤ ਢਿੱਡ ਤੋਂ ਹੀ ਸਾਹ ਲੈਂਦੇ ਆ। ਰਾਤ ਨੂੰ ਦੇਖ ਲਿਓ ਬੱਚਾ ਕਿੱਦਾਂ ਸੌਂਦਾ, ਜਦੋਂ ਉਤਾਂਹ ਨੂੰ ਸਾਹ ਲੈਂਦਾ ਪੇਟ ਬਾਹਰ ਨੂੰ ਨਿਕਲਦਾ, ਸਹੀ ਸਾਹ ਉਹ ਹੁੰਦਾ। ਆਲਵੇਜ਼ ਜੇ ਤੁਸੀਂ ਸਾਹ ਸਹੀ ਲਓ, ਦਿਮਾਗ ਨੂੰ ਸਲੋ ਡਾਊਨ ਕਰੋ, ਕੰਮ ਸਾਰੇ ਵਧੀਆ ਹੋਣਗੇ। ਲੋਕ ਕਹਿੰਦੇ ਆ, ਉਹ ਮੈਂ ਤੁਹਾਨੂੰ ਦੱਸਿਆ ਸੀ ਵੀ ਉਹ ਘੰਟੀ ਵਜਾ ਰਿਹਾ, ਧਿਆਨ ਉਹਦਾ ਕਿੱਥੇ ਆ। ਜੇ ਉਹਨੂੰ ਮੈਂ ਕਹਾਂ ਯਾਰ ਤੂੰ meditation ਕਰ, ਵਧੀਆ ਕੰਮ ਸਾਰੇ ਵਧੀਆ ਹੋ ਜਾਣਗੇ ਡੇਲੀ ਦੇ ਕੰਮ, ਤੂੰ ਪੰਦਰਾਂ ਵੀਹ ਮਿੰਟ ਬੈਠ ਕੇ meditation ਕਰ। Meditation ਇੰਨਾ ਟਾਈਮ ਹੈ ਨਹੀਂ ਮੇਰੇ ਕੋਲੇ, ਪੰਦਰਾਂ ਵੀਹ ਮਿੰਟ, ਮੈਂ ਤਾਂ ਪੰਜ ਮਿੰਟ 'ਚ ਘੰਟੀ ਵਜਾ ਕੇ ਪਰਮਾਤਮਾ ਦਾ ਨਾਂ ਲੈ ਕੇ ਚਲੋ ਵੀ ਕੰਮਾਂ 'ਚ। ਪੰਦਰਾਂ ਵੀਹ ਮਿੰਟ ਬੈਠਣ ਦਾ ਟਾਈਮ ਹੀ ਹੈ ਨਹੀਂ, ਉਹ meditation ਕਿੱਦਾਂ ਹੋਊਗੀ? ਜੇ ਤੁਹਾਡੇ ਕੋਲੇ ਟਾਈਮ ਉਸੇ ਬੰਦੇ ਕੋਲੇ ਹੁੰਦਾ ਜੋ ਕੰਮਾਂ ਵਿੱਚ ਵੀ meditation ਕਰਦਾ। ਕੰਮਾਂ ਵਿੱਚ ਕਿੱਦਾਂ ਲੇਡੀਜ਼ ਲੀੜੇ ਪ੍ਰੈਸ ਕਰ ਰਹੀ ਹੈ, ਉਹਦਾ ਧਿਆਨ ਕੱਪੜਿਆਂ ਕੰਨੀ ਹੋਵੇ, ਰੋਟੀ ਪਕਾ ਰਹੀ ਹੈ, ਰੋਟੀ ਕੰਨੀ ਧਿਆਨ ਹੋਵੇ। ਜੇ ਉਹਨੇ ਸੋਚਣਾ, ਉਹਨੂੰ ਅਬਜ਼ਰਵ, ਉਹਨੂੰ ਪਤਾ ਹੋਣਾ ਚਾਹੀਦਾ ਵੀ ਮੇਰਾ ਮਨ ਕੀ ਵਿਚਾਰ ਕਰ ਰਿਹਾ। ਇਹ ਨਾ ਹੋਵੇ ਵੀ ਉਹ ਸੱਸ ਤੇ ਆਪਦੀ, ਉਹ ਸੌਰੀ, ਆਪਦੀ ਕੁੜੀ ਤੇ ਉਹਦੀ ਸੱਸ ਦਾ ਸਮਝੌਤਾ ਕਰਾ ਰਹੀ ਹੋਵੇ, ਉਹਦੀਆਂ ਟੈਨਸ਼ਨਾਂ ਵਿੱਚ ਹੋਵੇ, ਰੋਟੀ ਪਕਾ ਰਹੀ ਹੋਵੇ, ਨਾ ਉਹ ਰੋਟੀ ਹੀ ਪਕਾ ਰਹੀ ਹੋਵੇ। ਜੇ ਉਹਨੂੰ ਵਿਚਾਰ ਆ ਰਿਹਾ, ਵਿਚਾਰ ਨੂੰ ਬਦਲ ਕੇ ਚੰਗਾ ਵਿਚਾਰ ਭਰੇ। ਨਹੀਂ ਤੁਹਾਡੇ ਮਨ ਨੇ ਤੁਹਾਨੂੰ ਉਲਝਾ ਉਲਝਾ ਕੇ ਉਲਝਾ ਉਲਝਾ ਕੇ ਤੁਹਾਡਾ ਦਿਮਾਗ ਇੱਦਾਂ ਟ੍ਰੇਨ ਕਰ ਦੇਣਾ ਵੀ ਜਿਵੇਂ ਮੈਂ ਤੁਹਾਨੂੰ ਰਾਵਣ ਵਾਲੀ ਐਕਸਰਸਾਈਜ਼ ਨਹੀਂ ਕਰਵਾਈ ਸੀ, ਤੇ ਊਲ ਜਲੂਲ ਵਿਚਾਰ ਆਈ ਜਾਣਗੇ, ਨੈਗੇਟਿਵਿਟੀ ਵੱਲ ਵਧਾ ਦੂਗਾ। ਜਿੰਨਾ ਸਲੋ ਡਾਊਨ ਹੋਊਗਾ, ਉਨੀ ਗੋਡ ਕੌਂਸ਼ੀਅਸਨੈਸ ਤੁਹਾਡੇ ਕੋਲੇ ਰਹੂਗੀ। ਅੱਜ ਇੱਕ ਹੋਰ ਤੁਹਾਨੂੰ ਐਕਸਰਸਾਈਜ਼ ਕਰਕੇ ਵਿਖਾਉਣਾ ਮੈਂ। ਅੱਖਾਂ ਬੰਦ ਕਰ ਲਓ ਸਾਰੇ ਜਣੇ। ਦੋ ਲੰਮੇ ਲੰਮੇ ਸਾਹ ਲੈਣੇ ਆ।
ਜਿਹੜੇ ਵੀ ਤੁਹਾਡੇ ਮਨ ਵਿੱਚ ਵਿਚਾਰ ਆ ਰਹੇ ਆ, ਉਹਨਾਂ ਨੂੰ ਦੇਖਦੇ ਰਹੋ, ਉਹਨਾਂ ਨੂੰ ਅਬਜ਼ਰਵ ਕਰਦੇ ਰਹੋ। ਜੋ ਵੀ ਤੁਹਾਡਾ ਮਨ ਸੋਚੀ ਜਾਂਦਾ, ਉਹਨੂੰ ਸੋਚੀ ਜਾਣ ਦਿਓ। ਬਸ ਤੁਸੀਂ ਕਿਸੇ ਵੀ ਵਿਚਾਰ 'ਤੇ ਧਿਆਨ ਨਹੀਂ ਦੇਣਾ। ਅੱਖਾਂ ਬੰਦ ਰੱਖਣੀਆਂ ਤੁਸੀਂ, ਲੰਮੇ ਲੰਮੇ ਸਾਹ ਲਈ ਜਾਣੇ ਆ। ਬਸ ਆਪਦਾ ਸ਼ਾਂਤੀ ਮਹਿਸੂਸ ਕਰੋ। ਕੋਈ ਵੀ ਵਿਚਾਰ ਤੁਹਾਨੂੰ ਤੁਹਾਡੇ ਨਾਲ ਬੰਨ੍ਹ ਨਹੀਂ ਸਕਦਾ। ਤੁਸੀਂ ਫਰੀ ਹੋ, ਵਿਚਾਰਾਂ ਤੋਂ ਬਿਲਕੁਲ ਫਰੀ ਹੋ, ਆਪਦੀ ਮਸਤੀ ਵਿੱਚ ਹੋ। ਇਹ ਮੈਂ ਕੁਛ ਕੁ ਸਕਿੰਟਾਂ ਦੀ meditation ਦੱਸੀ ਸੀ। ਇਹੀ ਤੁਸੀਂ ਡੇਲੀ ਬੇਸਿਸ 'ਤੇ ਬੈਠ ਕੇ ਦਸ ਤੋਂ ਪੰਦਰਾਂ ਮਿੰਟ meditation ਕਰਨੀ ਆ। ਮਤਲਬ ਅੱਖਾਂ ਬੰਦ ਕਰ ਲੈਣੀਆਂ, ਆਪਦੇ ਸਾਹਾਂ 'ਤੇ ਤੁਹਾਡਾ ਧਿਆਨ ਹੋਣਾ ਚਾਹੀਦਾ ਅਤੇ ਵਿਚਾਰ ਤੁਹਾਨੂੰ ਆਉਂਦੇ ਰਹਿਣਗੇ। ਤੁਹਾਨੂੰ ਹੋ ਸਕਦਾ ਇਹੋ ਜਿਹੇ ਕੰਮ ਵੀ ਯਾਦ ਆਉਣ meditation ਵਿੱਚ ਜੋ ਤੁਸੀਂ ਕਰਨੇ ਹੋ। ਦੁੱਧ ਰੱਖਣਾ ਹੋਵੇ ਫਰਿੱਜ ਨੇ ਫਰਿੱਜ ਵਿੱਚ ਲੇਡੀਜ਼ ਨੇ, ਜਾਂ ਕੋਈ ਹੋਰ ਕੰਮ ਕਰਨਾ ਹੋਵੇ, ਉਦੋਂ ਤੁਹਾਨੂੰ ਯਾਦ ਆਉਣਗੇ, ਜੈਂਟਸ ਨੂੰ ਯਾਦ ਆਉਣਗੇ, ਮੈਂ ਉਹਨੂੰ ਕਾਲ ਕਰਕੇ ਉਹ ਕੰਮ ਕਹਿਣਾ, ਕੋਈ ਪੈਸਿਆਂ ਦਾ ਅਰੇਂਜਮੈਂਟ, ਕੁਛ ਵੀ ਜੋ ਵੀ ਆ। meditation ਵੇਲੇ ਹੋ ਤੁਹਾਨੂੰ ਕੰਮ ਕੇਰਾਂ ਤੰਗ ਕਰਨਗੇ, ਬਟ ਤੁਸੀਂ ਕੰਮਾਂ 'ਤੇ ਗੌਰ ਨਹੀਂ ਕਰਨਾ, ਕਿਉਂਕਿ ਉਹ ਕੰਮਾਂ ਲਈ meditation ਤੋਂ ਬਾਅਦ ਤੁਹਾਡੇ ਕੋਲ ਟਾਈਮ ਹੋਊਗਾ, ਉਦੋਂ ਕਰਿਓ। meditation ਵਿੱਚ ਤੁਹਾਡਾ ਧਿਆਨ ਸਿਰਫ ਤੁਹਾਡੇ ਬਸ ਉੱਦਾਂ meditation ਵਿੱਚ ਧਿਆਨ ਹੋਣਾ ਚਾਹੀਦਾ ਤੁਹਾਡਾ। ਮਤਲਬ ਕਿ ਆਪਦਾ ਧਿਆਨ ਤੁਹਾਡੇ ਜਿੱਥੇ ਇੱਥੇ ਸ਼ਸਤਰਾਰ ਲੇਡੀਜ਼ ਬਿੰਦੀ ਲਾਉਂਦੀਆਂ, ਇੱਥੇ ਧਿਆਨ ਲਾ ਕੇ ਰੱਖੋ, ਜਾਂ ਆਪਦੇ ਸਾਹਾਂ 'ਤੇ ਧਿਆਨ ਦਿਓ, ਬਸ ਹੋਰ ਕੁਛ ਨਹੀਂ ਕਰਨਾ। ਵਿਚਾਰ ਆਈ ਜਾਂਦੇ ਆਈ ਜਾਣ ਦਿਓ, ਗੌਰ ਨਹੀਂ ਕਰਨਾ ਆਪਾਂ, ਕਿਸੇ ਵਿਚਾਰ ਪਿੱਛੇ ਭੱਜਣਾ ਨਹੀਂ ਗਾ। ਜੇ ਵਿਚਾਰ ਪਿੱਛੇ ਭੱਜ ਭੱਜ ਪਏ, ਇੱਕ ਫੰਦਾ ਹੁੰਦਾ, ਫੰਦਾ ਪਾ ਲੈਣਾ ਮਨ ਨੇ, ਫਿਰ ਤੁਹਾਨੂੰ ਵੇਖਿਓ ਕਿੱਥੋਂ ਕਿੱਥੋਂ ਦੀ ਸੈਰ ਕਰਵਾਉਂਦਾ ਤੁਹਾਡੇ ਵਿਚਾਰਾਂ ਵਿੱਚ। meditation ਵਿੱਚ ਹੀ ਵਿਚਾਰਾਂ 'ਤੇ ਗੌਰ ਨਹੀਂ ਕਰਨਾ, ਆਈ ਜਾਣ ਦਿਓ। ਇਹਦੇ ਨਾਲ ਤੁਹਾਡੀ ਬਾਡੀ ਸਲੋ ਡਾਊਨ ਹੋਊਗੀ, ਮਨ ਸਲੋ ਡਾਊਨ ਹੋਊਗਾ, ਸੌਰੀ ਬਾਡੀ ਨਹੀਂ, ਮਨ ਸਲੋ ਡਾਊਨ ਹੋਊਗਾ, ਮਨ ਅਤੇ ਬਾਡੀ ਦਾ ਬੈਲੈਂਸ ਆਊਗਾ। ਜਿਵੇਂ ਬਾਡੀ, ਜੇ ਮੈਂ ਤੁਰ ਕੇ ਜਾਣਾ, ਮੈਂ ਹੌਲੀ ਹੌਲੀ ਜਾਊਂਗਾ, ਉੱਦਾਂ ਹੀ ਮਨ ਸਹੀ ਚੱਲੂਗਾ ਫਿਰ। ਇਹ ਆ ਅਸਲ meditation. ਸੋ meditation ਆਪਦੀ ਜ਼ਿੰਦਗੀ 'ਚ ਕਰੋ, ਤੁਹਾਡੇ ਸਾਰੇ ਕੰਮ ਵਧੀਆ ਹੋਣਗੇ, ਤੁਹਾਡਾ ਬ੍ਰੇਨ ਫੋਗ ਖਤਮ ਹੋ ਜਾਊਗਾ। ਬ੍ਰੇਨ ਫੋਗ ਇਹ ਹੁੰਦਾ, ਆਪਾਂ ਨੂੰ ਸੁਬਾਹ ਉੱਠਦੇ ਹਾਂ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਕਿਹੜੇ ਅੱਜ ਕੰਮ ਕਰਨੇ ਆ, ਅਤੇ ਉਹਨਾਂ ਦੇ ਤਿੰਨ ਚਾਰ ਘੰਟੇ ਇੱਦਾਂ ਹੀ ਟੱਪ ਜਾਂਦੇ ਅਤੇ ਉਹਨਾਂ ਤੋਂ ਕੰਮ ਹੁੰਦੇ ਹੀ ਨਹੀਂ ਗੇ। meditation ਨਾਲ ਤੁਹਾਡਾ ਮਨ ਇਕਾਗਰ ਵਿੱਚ ਰਹੂਗਾ। ਬੱਚਿਆਂ ਲਈ ਬਹੁਤ ਵਧੀਆ। ਅੱਜ ਕੱਲ੍ਹ ਬੱਚਿਆਂ ਨੂੰ ਗੁਰੂਕੁਲ ਵਿੱਚ ਤਾਂ ਆਪਣੇ ਸਿਖਾਇਆ ਜਾਂਦਾ ਸੀ ਧਿਆਨ ਅਵਸਥਾ। ਜਿਹੜਾ ਬੰਦਾ ਡੇਲੀ ਬੇਸਿਸ 'ਤੇ ਧਿਆਨ ਅਵਸਥਾ ਕਰਦਾ, ਧਿਆਨ ਲਾਉਂਦਾ ਆਪਦਾ, ਉਹਦਾ ਬਰਾ ਬ੍ਰੇਨ ਇੰਨਾ ਕੁ ਸ਼ਾਰਪ ਹੋ ਜਾਂਦਾ, ਬੜੀ ਛੇਤੀ ਚੀਜ਼ ਯਾਦ ਕਰ ਲੈਂਦਾ, ਉਹ ਯਾਦ ਰੱਖਦਾ, ਉਹਦੀ ਮੈਮਰੀ ਪਾਵਰ ਤੇਜ਼ ਹੋ ਜਾਂਦੀ। ਮੈਨੂੰ ਕਾਫੀ ਟਾਈਮ ਹੋ ਗਿਆ meditation ਕਰਦੇ ਨੂੰ, ਅਪਰੋਕਸ ਦੋ ਸਾਲਾਂ ਵਿੱਚ ਮੈਂ ਬ ਬੜੇ ਅਨੁਭਵ ਕੀਤੇ ਆ meditation ਰਾਹੀਂ। meditation ਨਾਲ ਬੜੀ ਜ਼ਿੰਦਗੀ ਬਦਲੀ ਆ। ਵਿਚਾਰ ਸੁਥਲ ਰਹਿੰਦੇ ਆ, ਸ਼ਾਂਤ ਰਹਿੰਦੇ ਆ। ਆਪਦਾ ਜੋ ਮੈਂ ਕੰਮ ਕਰਦਾ, ਮੇਰਾ ਉੱਥੇ ਹੀ ਧਿਆਨ ਹੁੰਦਾ। ਮੈਂ ਰੋਟੀ ਖਾਈ ਜਾਂਦਾ, ਮੇਰਾ ਰੋਟੀ ਕੰਨੀ ਹੀ ਧਿਆਨ ਹੁੰਦਾ।
ਫਿਰ ਗੋਡ ਕੌਂਸ਼ੀਅਸਨੈਸ ਤੁਹਾਡੇ ਨਾਲ ਰਹੂਗੀ। ਜੇ ਤੁਹਾਡਾ ਮਨ ਨਹੀਂ ਟਿਕ ਰਿਹਾ, ਤੁਸੀਂ ਇੱਧਰ ਉੱਧਰ ਭੱਜ ਰਹੇ ਹੋ, ਪ੍ਰਕਿਰਤੀ ਬਾਰੇ ਤੁਹਾਨੂੰ ਕਿੱਥੋਂ ਪਤਾ ਲੱਗੂਗਾ? ਤਿਤਲੀਆਂ ਜਾ ਰਹੀਆਂ ਤੁਹਾਡੇ ਕੋਲੇ, ਕੀ ਕਿੰਨਾ ਕਿੰਨੀ ਸੋਹਣੀ ਪ੍ਰਕਿਰਤੀ, ਕਿੰਨਾ ਸੋਹਣਾ ਇਨਵਾਇਰਮੈਂਟ ਹੈ, ਕਿੱਥੇ ਕੁਛ ਨਹੀਂ ਇੰਜੋਏ ਕਰੋਗੇ ਤੁਸੀਂ। ਮੌਸਮ ਬਦਲ ਰਿਹਾ, ਰੁੱਤਾਂ, ਕੁਛ ਨਹੀਂ ਇੰਜੋਏ ਕਰੋਗੇ। Meditation, ਧਿਆਨ ਅਵਸਥਾ ਵਿੱਚ ਆਓ, ਸਾਰਾ ਕੁਛ ਵਧੀਆ ਲੱਗੂ, ਇੰਜੋਏ ਕਰੋਗੇ ਜ਼ਿੰਦਗੀ ਨੂੰ, ਜ਼ਿੰਦਗੀ ਵਧੀਆ ਲੰਘੂਗੀ। ਬ੍ਰੇਨ ਨੂੰ ਸਲੋ ਡਾਊਨ ਕਰੋ, ਭੱਜਣ ਨਾ ਦਿਓ। ਇੱਕ ਟਾਈਮ 'ਤੇ ਇੱਕ ਕੰਮ ਹੀ ਕਰੋ, ਚਾਰ ਕੰਮਾਂ ਚਾਰ ਕੰਮ ਕਰਨ ਦੀ ਕੋਸ਼ਿਸ਼ ਨਾ ਕਰੋ, ਨੁਕਸਾਨ ਤੁਹਾਡਾ ਹੀ ਆ। ਸੋ ਸਤਿ ਸ਼੍ਰੀ ਅਕਾਲ।